ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 1990, ਕੱਦ 5 ਫੁੱਟ 7 ਇੰਚ, ਭੈਣ ਭਰਾ ਕੋਈ ਨਹੀਂ ਤੇ ਪਿਤਾ ਰਿਟਾਇਰ ਟੀਚਰ, ਮਾਤਾ ਹਾਊਸਵਾਈਫ ਨੇ। ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ ਪੀਆਰ ਏ। ਲੜਕਾ ਕੈਨੇਡਾ ਦੇ ਵਿੱਚ ਆਪਣੀ ਫਰੇਮਿੰਗ ਕੰਪਨੀ, 10 ਕਿੱਲੇ ਜ਼ਮੀਨ ਏ, ਕਮਰਸ਼ੀਅਲ ਸ਼ਹਿਰੀ ਜਾਇਦਾਦ ਅੰਮ੍ਰਿਤਸਰ। ਤੇ ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 4 ਇੰਚ ਤੋਂ ਪਲੱਸ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਦੀਪ ਸਿੰਘ, ਪਤਾ ਪਿੰਡ ਬਰਵਾਲਾ, ਕਾਸਟ ਘੁਮਿਆਰ ਪਰਜਾਪਤ, ਗੋਤ ਕਲਾਸੀ ਖੰਭ, ਉਮਰ 10/4/1990, ਕੱਦ 5 ਫੁੱਟ 2 ਇੰਚ, ਪੜ੍ਹਾਈ 10 ਪਾਸ ਤੇ ਭਰਾ ਤਿੰਨ ਨੇ ਜੀ ਤੇ ਭੈਣਾਂ ਇੱਕ ਏ। ਪਿਤਾ ਨਿਰਮਲ ਸਿੰਘ, ਮਾਤਾ ਸਰੋਜ ਵਾਲਾ ਤੇ ਕੰਮ ਏ ਜੀ ਇਹਨਾਂ ਦਾ ਟੇਲਰ ਦਾ, ਵਧੀਆ ਕੰਮ ਕਾਰ ਏ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਿਤ ਕਲਸੀ, ਜਨਮ ਸਥਾਨ ਜਲੰਧਰ, ਕਾਸਟ ਰਾਮਗੜ੍ਹੀਆ, ਗੋਤ ਕਲਸੀ, ਰੂਪ ਰਾਏ, ਉਮਰ 18/8/1990, ਜਨਮ ਟਾਈਮ 8:10 PM, ਕੱਦ 5 ਫੁੱਟ 9 ਇੰਚ, ਪੜ੍ਹਾਈ ਫਾਰਮੇਸੀ। ਭੈਣ ਇੱਕ ਏ ਜੀ, ਪਿਤਾ ਦਾ ਆਪਣਾ ਬਿਜ਼ਨਸ ਏ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ MR ਦਾ ਕੰਮ ਏ। ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡਾਕਟਰ ਸਿੰਘ ਅੰਮ੍ਰਿਤਧਾਰੀ, ਪਤਾ ਜਲੰਧਰ, ਕਾਸਟ ਜੱਟ ਸਿੱਖ, ਗੋਤ ਬਾਠ, ਸੌਰੀ, ਕੱਦ 5 ਫੁੱਟ 10 ਇੰਚ, ਪੜ੍ਹਾਈ BA MS from Dehradun, registered in Punjab, work practice। ਪਿਤਾ ਗੌਰਮੈਂਟ ਜੌਬ ਕਰਦੇ ਨੇ ਜੀ ਤੇ ਮਾਤਾ ਹਾਊਸਵਾਈਫ ਨੇ। ਭੈਣ ਇੱਕ ਏ ਮੈਰਿਡ ਏ ਨਿਊਜ਼ੀਲੈਂਡ, ਭਰਾ ਇੱਕ ਮੈਰਿਡ ਨਿਊਜ਼ੀਲੈਂਡ। ਕੰਮ ਏ ਜੀ 7 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ ਤੇ ਮੈਡੀਕਲ ਲਾਈਨ ਨੂੰ ਪਹਿਲ ਏ।
ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਜਿੰਦਰ ਕੁਮਾਰ, ਪਤਾ ਜ਼ਿਲ੍ਹਾ ਮੁਕਤਸਰ, ਕਾਸਟ ਰਵਿਦਾਸੀਆ, ਗੋਤ ਸਪਰਾ, ਉਮਰ 28 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ BSc ਇਨ ਰੇਡੀਓਗ੍ਰਾਫੀ, ਭੈਣ ਇੱਕ ਕੈਨੇਡਾ PR, ਭਰਾ ਇੱਕ ਕੈਨੇਡਾ ਰਿਟਰਨ। ਕੰਮ ਏ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, BSc nursing ਜਾਂ ਸਰਕਾਰੀ ਨੌਕਰੀ ਤੇ ਹੋਵੇ, ਬਠਿੰਡਾ, ਮੁਕਤਸਰ, ਬਰਨਾਲਾ ਏਰੀਆ ਨੂੰ ਪਹਿਲ ਏ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਬੀਰ ਸਿੰਘ, ਪਤਾ ਜ਼ਿਲ੍ਹਾ ਤਰਨਤਾਰਨ, ਕਾਸਟ ਨਾਈ ਸਿੱਖ, ਗੋਤ ਗੋਲਣ, ਉਮਰ 7/5/1993, ਕੱਦ 6 ਫੁੱਟ, ਪੜ੍ਹਾਈ MA BEd, ਭਰਾ ਇੱਕ ਤੇ ਕੰਮ ਏ ਜੀ ਇਹਨਾਂ ਦਾ ਲੜਕਾ ਸਰਕਾਰੀ ਟੀਚਰ ਏ। ਪਰਿਵਾਰ ਦੀ ਮੰਗ ਏ ਕੁੜੀ ਸੇਮ ਕਾਸਟ ਦੀ ਪੜ੍ਹੀ ਲਿਖੀ ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਖੁਸ਼ਦੀਪ ਸਿੰਘ, ਪਤਾ ਫਰੀਦਕੋਟ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 23 ਅਗਸਤ 1997, ਕੱਦ 5 ਫੁੱਟ 9 ਇੰਚ, ਪੜ੍ਹਾਈ high school and diploma in computer application, ਭਰਾ ਇੱਕ ਏ ਜੀ ਤੇ ਕੰਮ ਏ ਜੀ ਇਹਨਾਂ ਦਾ now living in USA, job truck driver। ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਅੰਮ੍ਰਿਤਸਰ, ਕਾਸਟ ਅਰੋੜਾ ਹਿੰਦੂ, ਉਮਰ 1991, ਕੱਦ 5 ਫੁੱਟ 5 ਇੰਚ, ਭਰਾ ਇੱਕ ਮੈਰਿਡ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਏ ਜੀ ਇਹਨਾਂ ਦਾ ਬਿਜ਼ਨਸ ਗਰੋਸਰੀ ਸਟੋਰ ਦਾ ਕੰਮ ਏ, ਪ੍ਰਾਪਰਟੀ ਸੇਲ ਤੇ ਪਰਚੇਜ ਦਾ। ਨਾਲ ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਜਾਂ ਨੌਕਰੀ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਗੋਤ ਸੱਗੂ ਰਾਮਗੜ੍ਹੀਆ, ਉਮਰ 3/12/1996, ਕੱਦ 5 ਫੁੱਟ 10 ਇੰਚ, ਪੜ੍ਹਾਈ BCom, ਪਿਤਾ ਰਿਟਾਇਰ, ਮਾਤਾ ਹਾਊਸਵਾਈਫ ਨੇ, ਭਰਾ ਇੱਕ ਏ ਜੀ। ਕੰਮ ਏ ਜੀ ਇਹਨਾਂ ਦਾ ਲੜਕਾ ਯੂਰਪ ਦੇ ਵਿੱਚ ਵਧੀਆ ਨੌਕਰੀ ਕਰਦਾ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਘਰੇਲੂ ਹੋਵੇ, ਰਾਮਗੜ੍ਹੀਆ ਤੇ ਜਨਰਲ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਮਾਫ ਕਰਨ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਉਮਰ 21 ਸਾਲ, ਗੋਤ ਢਿੱਲੋਂ, ਕੱਦ 5 ਫੁੱਟ 10 ਇੰਚ ਤੇ ਮੁੰਡਾ ਤਲਾਕਸ਼ੁਦਾ ਹੈ ਜੀ। ਤੇ ਕੰਮ ਏ ਇਹਨਾਂ ਦਾ ਜ਼ਮੀਨ 2 ਕਿੱਲੇ ਆ, ਕੰਪਨੀ EMPLOYE, salary 20,000 monthly. ਤੇ ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਗਰੀਬ ਪਰਿਵਾਰ ਦੀ, ਸਾਊ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਕਾਸਟ ਰਵਿਦਾਸੀਆ ਸਿੱਖ, ਗੋਤ ਨਫਰੀਆ ਮੁੱਦ, ਉਮਰ 25/7/1994, ਕੱਦ 5 ਫੁੱਟ 5 ਇੰਚ, ਪੜ੍ਹਾਈ ਬੀਟੈਕ CS PGDCA, ਮਾਤਾ ਪਿਤਾ ਰਿਟਾਇਰ ਸਰਕਾਰੀ ਨੌਕਰੀ ਤੇ ਭੈਣ ਇੱਕ ਏ, ਮੈਰਿਡ ਏ, ਕੈਨੇਡਾ ਸਿਟੀਜ਼ਨ। ਤੇ ਕੰਮ ਏ ਜੀ ਇਹਨਾਂ ਦਾ on work permit in Kitchener, Ontario, Canada in IT field as software engineering in a American company Curriculum applied PR। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ, working in IT field ਔਰ BSc nursing ਕੀਤੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ, ਗੋਤ ਭੁੱਲਰ, ਉਮਰ 27, ਸੌਰੀ, ਉਮਰ 23/7/1991, ਜਨਮ ਸਥਾਨ ਅੰਮ੍ਰਿਤਸਰ, ਜਨਮ ਟਾਈਮ 7:30 PM, ਕੱਦ 5 ਫੁੱਟ 10 ਇੰਚ, ਪੜ੍ਹਾਈ schooling YPS, post graduation BTech ECE MS in Canada University। ਤੇ ਮੁੰਡਾ ਮੰਗਲੀਕ ਏ। ਪਿਤਾ ਅਮਰੀਕ ਸਿੰਘ ਬਿਜ਼ਨਸਮੈਨ, ਮਾਤਾ ਲਖਵਿੰਦਰ ਕੌਰ ਹਾਊਸਵਾਈਫ ਤੇ ਭੈਣ ਇੱਕ ਏ, ਮੈਰਿਡ ਏ, BDS MHA, ਭਰਾ ਇੱਕ ਨਿਊਜ਼ੀਲੈਂਡ। ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ ਪੀਆਰ ਲੜਕਾ, worked in IT, started own moving business and also pursuing real estate license in Canada। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਪੰਜਾਬ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਰਮਿੰਦਰ ਸਿੰਘ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ 21/8/1996, ਕੱਦ 5 ਫੁੱਟ 8 ਇੰਚ, ਮਾਤਾ ਪਿਤਾ 22 ਸਾਲ ਤੋਂ ਗ੍ਰੀਸ, ਲਿਵਿੰਗ ਐਂਡ ਵਰਕਿੰਗ, ਭੈਣ ਇੱਕ ਏ married Italy, middle class family ਤੇ ਕੰਮ ਏ ਜੀ ਇਹਨਾਂ ਦਾ ਲੜਕਾ 10 ਸਾਲ ਗ੍ਰੀਸ ਦੇ ਵਿੱਚ ਰਿਹਾ ਸੀ, ਹੁਣ 5 ਸਾਲ ਤੋਂ ਜਰਮਨ ਦੇ ਵਿੱਚ ਟਰੱਕ ਡਰਾਈਵਰ ਦੀ ਜੌਬ ਕਰ ਰਿਹਾ ਹੈ। ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਪਰਿਵਾਰ ਦੀ, ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ WhatsApp ਤੇ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ 13 ਅਗਸਤ 1995, ਕੱਦ 5 ਫੁੱਟ 10 ਇੰਚ, ਪੜ੍ਹਾਈ plus 2 pass, MA history, welder trade, 1 year ITI। ਭਰਾ ਇੱਕ ਏ, ਅਨਮੈਰਿਡ ਏ, ਮਾਤਾ ਪਿਤਾ ਨੇ ਫੈਮਿਲੀ ਦੇ ਵਿੱਚ ਤੇ ਭੈਣ ਨੋ। ਕੰਮ ਏ ਜੀ ਇਹਨਾਂ ਦਾ 7 ਕਿੱਲੇ ਜ਼ਮੀਨ ਏ, ਦੋ ਭਰਾ ਨੇ, ਡੇਅਰੀ ਫਾਰਮਿੰਗ ਦਾ ਕੰਮ ਏ, ਆਮਦਨ 1 ਲੱਖ ਮਹੀਨਾ, 1 ਲੱਖ ਪਲੱਸ ਮਹੀਨਾ ਤੇ ਪਰਿਵਾਰ ਦੀ ਮੰਗ ਏ ਦੋ ਸਕੀਆਂ ਭੈਣਾਂ ਨੂੰ ਪਹਿਲ ਏ ਤੇ ਬਰਨਾਲਾ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ 2/7/1989, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਅਨਮੈਰਿਡ, ਫੈਮਿਲੀ ਦੇ ਵਿੱਚ ਮਾਤਾ ਪਿਤਾ, ਭੈਣ ਨੋ। ਕੰਮ ਏ ਜੀ 7 ਕਿੱਲੇ ਜ਼ਮੀਨ ਏ, ਦੋ ਭਰਾ ਨੇ, ਨਾਲ ਡੇਅਰੀ ਫਾਰਮਿੰਗ ਦਾ ਕੰਮ ਏ, ਆਮਦਨ 1 ਲੱਖ ਪਲੱਸ ਮਹੀਨੇ ਦੀ ਤੇ ਪਰਿਵਾਰ ਦੀ ਮੰਗ ਏ ਦੋ ਸਕੀਆਂ ਭੈਣਾਂ ਨੂੰ ਪਹਿਲ ਏ ਤੇ ਬਰਨਾਲੇ ਦੇ ਨੇੜੇ ਏਰੀਏ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਜੀਤ ਸਿੰਘ, ਪਤਾ ਪਟਿਆਲਾ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਬਮਰਾ ਗਟੂਰਾ, ਉਮਰ 17/2/1992, ਜਨਮ ਟਾਈਮ 11 PM, ਜਨਮ ਸਥਾਨ ਪਟਿਆਲਾ, ਕੱਦ 5 ਫੁੱਟ 9 ਇੰਚ, ਪੜ੍ਹਾਈ BTech mechanical engineering, MA production engineering, ਪਿਤਾ ਗਿਆਨ ਚੰਦ ਰਿਟਾਇਰ AEE PSPCL, ਮਾਤਾ ਬਲਵਿੰਦਰ ਕੌਰ ਰਿਟਾਇਰ ਸਰਕਾਰੀ ਟੀਚਰ, ਭੈਣਾਂ ਦੋ ਨੇ, ਭੈਣਾਂ ਦੋ ਮੈਰਿਡ ਨੇ, ਇੱਕ ਪੰਜਾਬ, ਇੱਕ ਕੈਨੇਡਾ PR ਏ। ਕੰਮ ਏ ਜੀ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ PR ਏ, working in steel industry Brampton। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, BSc nursing ਜਾਂ ਇੰਜੀਨੀਅਰਿੰਗ ਜਾਂ IT professional ਕਰੀ ਹੋਵੇ।
Except SC caste, no bar। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਸਿੰਘ ਗਰੈਂਗ, ਪਤਾ ਖਰੜ ਮੋਹਾਲੀ, ਕਾਸਟ ਜੱਟ ਸਿੱਖ, ਉਮਰ 26/1/1994, ਪੜ੍ਹਾਈ BSc microbiology, BSc zoology, MSc microbiology। Family ਦੇ ਵਿੱਚ ਪਿਤਾ ਐਕਸਪਾਇਰ ਨੇ, ਮਦਰ ਨੇ, ਗ੍ਰੈਂਡਮਦਰ ਨੇ ਤੇ ਬ੍ਰਦਰ ਨੇ, ਸਿਸਟਰ ਇਨ ਲਾਅ। ਕੰਮ ਕਾਰ ਏ ਜੀ ਇਹਨਾਂ ਦਾ medical claim analyst and fraud detection in medical claims at Ambale Consultancy Private Limited business clinic laboratory। ਤੇ ਪਰਿਵਾਰ ਦਾ ਨਾਲ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਲੀਪ ਸਿੰਘ ਕੈਂਠ, height 5 foot 9 inch, qualification plus 2, date of birth 20/3/1993, ਕੱਦ 5 ਫੁੱਟ 9 inch, work private job at mobile showroom, salary 15,000 plus। ਪਿਤਾ ਹਰਦੀਪ ਸਿੰਘ, ਮਦਰ ਅਮਰਜੀਤ ਕੌਰ, ਗ੍ਰੈਂਡਫਾਦਰ ਜੋਗਿੰਦਰ ਸਿੰਘ ਕੈਂਠ। ਐਡਰੈਸ ਜੋਗਿੰਦਰ ਸਿੰਘ ਕੈਂਠ, ਕੋਠੀ ਨੰਬਰ 114, 22 ਏਕੜ, ਬਰਨਾਲਾ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/7/2000, ਕੱਦ 6 ਫੁੱਟ, ਪੜ੍ਹਾਈ ਪਲੱਸ 2, ਡਿਪਲੋਮਾ ਕੈਨੇਡਾ, ਭੈਣ ਭਰਾ ਨੋ, ਨਸ਼ਾ ਰਹਿਤ ਪਰਿਵਾਰ ਏ, ਖਾਨਦਾਨੀ ਪਰਿਵਾਰ ਏ ਤੇ ਕੰਮ ਏ ਜੀ 6 ਕਿੱਲੇ ਜ਼ਮੀਨ ਏ। 4 ਸਾਲ ਤੋਂ ਕੈਨੇਡਾ ਐਡਮਿੰਟਨ ਵਰਕ ਪਰਮਿਟ ਤੇ, ਪੀਆਰ ਅਪਲਾਈ ਤੇ work laboratory company, full time job, good income, A to Z driving licence, America ਦਾ 10 ਸਾਲ ਦਾ ਵੀਜ਼ਾ ਤੇ ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ, ਚੰਗਾ ਖਾਨਦਾਨੀ ਪਰਿਵਾਰ ਦੀ ਹੋਵੇ ਤੇ ਕੈਨੇਡਾ ਪੀਆਰ ਜਾਂ ਫਿਰ ਫਾਈਲ ਲੱਗੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਨੀਤ ਕੁਮਾਰ, ਪਤਾ ਪਟਿਆਲਾ, ਉਮਰ 10 ਨਵੰਬਰ 1993, ਜਨਮ ਸਥਾਨ ਪਟਿਆਲਾ, ਜਨਮ ਟਾਈਮ 9:16 PM, ਕੱਦ 5 ਫੁੱਟ 8 ਇੰਚ, ਪੜ੍ਹਾਈ ਬੀਟੈਕ, ਭਰਾ ਨੋ, ਭੈਣਾਂ ਦੋ ਨੇ, ਮੈਰਿਡ ਨੇ, ਇੱਕ ਕੈਨੇਡਾ। ਪਿਤਾ ਕਮਲ ਕੁਮਾਰ ਰਿਟਾਇਰ ਪੀਐਸਪੀਸੀਐਲ, ਮਾਤਾ ਜਸਵਿੰਦਰ ਕੌਰ ਰਿਟਾਇਰ ਹੈਲਥ ਡਿਪਾਰਟਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਤੇ ਕੰਮ ਏ ਜੀ ਇਹਨਾਂ ਦਾ job club manager, health and nutrition coach in Any Time Fitness gym Patiala, income 60,000 monthly।
ਪਰਿਵਾਰ ਦੀ ਮੰਗ ਹੈ ਜੀ, ਕੁੜੀ ਪੜ੍ਹੀ ਲਿਖੀ ਹੋਵੇ, ਹੋਰ ਕੋਈ ਮੰਗ ਨਹੀਂ, ਜਲਦੀ ਵਿਆਹ ਕਰਨਾ, ਕਾਸਟ ਨੋ ਬਾਰ ਤੇ ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਮਜ਼੍ਹਬੀ ਸਿੱਖ, ਗੋਤ ਬਾਲੂ ਸਹੋਤਾ, ਉਮਰ 7/6/1996, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਭੈਣਾਂ ਦੋ ਨੇ, ਅਨਮੈਰਿਡ ਨੇ। ਫੈਮਿਲੀ ਦੇ ਵਿੱਚ ਮਾਤਾ ਪਿਤਾ ਨੇ, ਲੇਅਰ ਐਂਡ ਅਕਾਊਂਟੈਂਟ ਤੇ ਕੰਮ ਹੈ ਜੀ ਇਹਨਾਂ ਦਾ electricity mechanic, shoe shop, taxi service, car ਆਪਣੀ ਤੇ ਪਰਿਵਾਰ ਦੀ ਮੰਗ ਏ ਕੁੜੀ ਪਲੱਸ 2 ਪਾਸ ਤੇ ਘਰੇਲੂ ਹੋਵੇ, ਬਿਊਟੀ ਪਾਰਲਰ ਜਾਂ ਬੁਟੀਕ ਦਾ ਕੰਮ ਜਾਣਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ ਪੰਧੇਰ, ਉਮਰ 2/8/1992, ਕੱਦ 5 ਫੁੱਟ 6 ਇੰਚ, ਭਰਾ ਇੱਕ, ਮਾਤਾ ਹਾਊਸਵਾਈਫ ਨੇ ਤੇ ਪਿਤਾ ਪ੍ਰਾਈਵੇਟ ਨੌਕਰੀ ਕਰਦੇ ਆ ਤੇ ਪੜ੍ਹਾਈ ਪਲੱਸ 2, ਨਾਨ ਮੈਡੀਕਲ, ਡੀ ਫਾਰਮੇਸੀ ਤੇ ਕੰਮ ਏ ਜੀ ਇਹਨਾਂ ਦਾ ਪਿੰਡ ਦੇ ਵਿੱਚ ਆਪਣਾ ਮੈਡੀਕਲ ਸਟੋਰ ਏ। 30 ਤੋਂ 40 ਹਜ਼ਾਰ ਇਨਕਮ ਏ, ਨਸ਼ੇ ਤੋਂ ਰਹਿਤ ਏ ਮੁੰਡਾ, ਵਧੀਆ ਸ਼ਹਿਰ ਦੇ ਵਿੱਚ ਕੋਠੀ ਏ, ਜ਼ਮੀਨ ਨਹੀਂ, ਸੋਹਣਾ ਸੁਨੱਖਾ ਮੁੰਡਾ ਏ ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਸੋਹਣੀ ਸੁਨੱਖੀ, ਜੱਟ ਸਿੱਖ ਜਾਂ ਫਿਰ ਜਨਰਲ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ। ਤੇ ਕੁੜੀ ਨੇ ਪਲੱਸ 2 ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਜੋਤ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਉਮਰ 11/9/1996, ਪੜ੍ਹਾਈ ਗ੍ਰੈਜੂਏਸ਼ਨ, ਕੱਦ 5'6, ਭਰਾ ਇੱਕ ਮੈਰਿਡ ਤੇ ਕੰਮ ਏ ਜੀ ਇਹਨਾਂ ਦਾ ਲਿਵ ਇਨ USA, 12 ਏਕੜ ਜ਼ਮੀਨ ਏ, ਡੇਅਰੀ ਫਾਰਮਿੰਗ ਦਾ ਕੰਮ ਏ ਤੇ ਪਰਿਵਾਰ ਦੀ ਮੰਗ ਏ ਕੁੜੀ USA ਦੀ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜੇ ਸਿੰਘ ਗੁਰਸਿੱਖ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 1997, ਕੱਦ 5'9, ਪੜ੍ਹਾਈ MSc agriculture biotechnology PAU ਤੇ ਕੰਮ ਏ ਜੀ ਇਹਨਾਂ ਦਾ ਸੈਂਟਰ ਗੌਰਮੈਂਟ ਜੌਬ FCI ਤੇ ਪਰਿਵਾਰ ਦੀ ਮੰਗ ਏ ਲੜਕੀ ਗੌਰਮੈਂਟ ਜੌਬ ਤੇ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵਪ੍ਰੀਤ ਸਿੰਘ ਗੁਰਸਿੱਖ, ਪਤਾ ਲੁਧਿਆਣਾ, ਕਾਸਟ ਛੀਂਬੇ ਟਾਂਕ ਛੱਤਰੀ, ਪਿਤਾ ਉਪਕਾਰ ਸਿੰਘ, ਉਮਰ 24/11/1997, ਕੱਦ 5'5, ਗੋਤ ਖੁਰਪਾ ਘਾਈ ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਤੇ ਕੰਮ ਏ ਜੀ ਇਹਨਾਂ ਦਾ ਹੋਜ਼ਰੀ ਅਟੈਚਮੈਂਟ, ਇਨਕਮ 20,000 ਤੇ ਪਰਿਵਾਰ ਦੀ ਮੰਗ ਏ ਕੁੜੀ ਗੁਰਸਿੱਖ ਪਰਿਵਾਰ ਦੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ, ਪਤਾ ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਕੰਬੋਜ, ਗੋਤ ਜੋਸਨ, ਉਮਰ 16/12/96, ਕੱਦ 6 ਫੁੱਟ, ਭਰਾ ਇੱਕ ਦੁਬਈ ਟਰੱਕ ਡਰਾਈਵਰ, ਭੈਣ ਇੱਕ, ਆਪਣਾ ਆਈਲੈਟਸ ਸੈਂਟਰ, ਪਿਤਾ ਦੀ ਆਪਣੀ ਸ਼ਾਪ, ਵੈਸ਼ਨੋ ਪਰਿਵਾਰ ਏ ਤੇ ਕੰਮ ਏ ਜੀ ਮੁੰਡਾ ਨਿਊਜ਼ੀਲੈਂਡ ਵਰਕ ਪਰਮਿਟ ਤੇ ਹੈ, 6 ਕਿੱਲੇ ਜ਼ਮੀਨ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 6 ਇੰਚ ਤੱਕ ਹੋਵੇ, ਨਰਸਿੰਗ ਜਾਂ ਆਈਲੈਟਸ ਕੀਤੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰਤੀਆ, ਕਾਸਟ ਜੱਟ ਸਿੱਖ, ਗੋਤ ਥਿੰਦ, ਉਮਰ 24 ਸਾਲ, ਕੱਦ 6 ਫੁੱਟ, ਪੜ੍ਹਾਈ ਪਲੱਸ 2, ਐਮਏ ਕਰ ਰਿਹਾ ਲੜਕਾ, ਇਕੱਲਾ ਭਰਾ ਏ। ਕੰਮ ਏ ਜੀ ਇਹਨਾਂ ਦਾ 42 ਖੇਤ ਨੇ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਲੰਬੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਿਤਾ ਕੇਵਲ ਸਿੰਘ, ਜਨਮ ਤਰੀਕ 7/6/1998, ਕਾਸਟ ਨਾਈ ਸਿੱਖ, ਗੋਤ ਚੋਲੀ ਬਨਵੇਰੂ, ਕੱਦ 5'7", ਪੜ੍ਹਾਈ ਪਲੱਸ 2, ITI course, auto electrician ਤੇ ਕੰਮ ਏ ਜੀ ਆਟੋ ਇਲੈਕਟ੍ਰੀਸ਼ੀਅਨ ਵਰਕਸ਼ਾਪ ਮਾਲਕ ਤੇ ਪਰਿਵਾਰ ਦੀ ਮੰਗ ਏ ਕੁੜੀ ਨੇ ਪਲੱਸ 2 ਕੀਤੀ ਹੋਵੇ, ਸੋਹਣੀ ਸੁਨੱਖੀ ਤੇ ਵਧੀਆ ਪਰਿਵਾਰ ਤੋਂ ਹੋਵੇ। ਪਤਾ ਪਿੰਡ ਗਿੱਲ, ਲੁਧਿਆਣਾ, ਪੰਜਾਬ। 50 ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਦੀਪ ਸਿੰਘ, ਕਾਸਟ ਸਿੱਖ ਫੈਮਿਲੀ, ਉਮਰ 23/8/1995, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਅਨਮੈਰਿਡ, ਭੈਣਾਂ ਦੋ ਮੈਰਿਡ, ਪਿਤਾ ਕਰਮਜੀਤ ਸਿੰਘ ਸ਼ਾਪਕੀਪਰ, ਮਾਤਾ ਕਮਲਜੀਤ ਕੌਰ ਹਾਊਸਵਾਈਫ। ਕੰਮ ਏ ਜੀ ਇਹਨਾਂ ਦਾ ਫੋਰਮੈਨ ਪ੍ਰਿੰਟਿੰਗ ਪ੍ਰੈਸ ਦਾ ਕੰਮ ਏ, ਸੈਲਰੀ 20,000 ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਲੜਕੇ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।